ਸੋ ਜ਼ਾਲਮਾਂ ਕੋਲੇ ਹਥਿਆਰ ਨੇ, ਅਸੀਂ ਨਿਹੱਤੇ ਆ। ਅਸੀਂ ਖਾਲਸੇ ਦੀ ਫੌਜ ਆ, ਅਸੀਂ ਮਜ਼ਦੂਰਾਂ ਦੀ ਫੌਜ ਆ, ਅਸੀਂ ਕਿਸਾਨਾਂ ਦੀ ਫੌਜ ਆ। ਸੋ ਉਹ ਕੀ ਨੇ? ਨਾ ਮਰਦ, ਅਸੀਂ ਮਰਦ ਹਾਂ। ਅਸੀਂ ਇਸ ਦੇਸ਼ ਵਾਸਤੇ ਸ਼ਹੀਦੀਆਂ ਦਿੱਤੀਆਂ, ਅਸੀਂ ਇਸ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਅਸੀਂ ਕਹਿੰਦੇ ਆ ਰਾਜ ਕਰੇਗਾ ਖਾਲਸਾ। ਖਾਲਸੇ ਨੇ ਕਿਸੇ ਨੂੰ ਵੱਢ ਟੁੱਕ ਕੇ ਨਹੀਂ ਰਾਜ ਕਰਨਾ। ਖਾਲਸੇ ਦਾ ਰਾਜ ਭੈ ਮੁਕਤ ਰਾਜ, ਖਾਲਸੇ ਦਾ ਰਾਜ ਇਨਸਾਫ ਦਾ ਰਾਜ, ਖਾਲਸੇ ਦਾ ਰਾਜ ਬਰਾਬਰੀ ਦਾ ਰਾਜ। ਕਿਸਾਨ ਆਗੂਆਂ ਨੂੰ ਕਹਿੰਦੇ ਆ, ਸਾਡੇ ਨਾਲ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਇਹ ਗੱਲ ਨਾ ਕੀਤੀ ਜਾਵੇ। ਤੁਸੀਂ ਕਿਸ ਗੱਲੋਂ ਡਰਦੇ ਹੋ? ਕਿਸਾਨ ਆਗੂ ਕਿਸ ਗੱਲੋਂ ਡਰਦੇ ਆ? ਵੀ ਨੌਜਵਾਨੀ ਮਰ ਨਾ ਜਾਵੇ। ਇਹ ਮਰਨ ਵਾਸਤੇ ਖੜੇ ਆ ਅਸੀਂ, ਤੁਹਾਡੇ ਸਿਰ ਨਹੀਂ ਆਉਂਦੇ ਇਹ ਲਾਂਭੇ। ਜੇ ਸਾਡੇ ਸੀਨੇ ਤੇ ਗੋਲੀਆਂ ਲੱਗਦੀਆਂ ਤੁਸੀਂ ਡਰੋ ਨਾ। ਐਮਐਸਪੀ ਦੀ ਲੜਾਈ ਨਹੀਂ, ਇਹ ਲੜਾਈ ਹੈ ਇਨਸਾਫ ਦੀ, ਇਹ ਲੜਾਈ ਆ ਖਾਲਸੇ ਨੂੰ ਜਿਹੜਾ ਦਬਾ ਕੇ ਰੱਖਿਆ ਗਿਆ ਸਦੀਆਂ ਤੋਂ। ਇਹ ਜਿਹੜੇ ਬੰਬ ਗੋਲੀਆਂ ਅੱਜ ਸਿੱਟ ਰਹੇ ਨੇ ਭਾਈ ਸਾਹਿਬ, ਇਹ ਸਾਡੇ ਵਾਸਤੇ ਬਣੇ ਨੇ। ਇਹ ਤੁਹਾਡੀ ਹਿੰਮਤ ਆ, ਸਿੱਟੋ ਪਾਕਿਸਤਾਨ ਤੇ ਜਾ ਕੇ। ਅਸੀਂ ਤਾਂ ਇੱਕ ਜੇ ਰੋੜਾ ਵੀ ਮਾਰੀਏ ਇਹਨਾਂ ਦੇ ਤਾਂ ਸਾਡੇ ਸਿਰ ਇਲਜ਼ਾਮ ਆ ਜਾਣਾ। ਜਦੋਂ ਹੱਕ ਮੰਗੀਏ ਤਾਂ ਕਿਹੜੇ ਡਰੋਨਾਂ ਰਾਹੀਂ ਸਾਡੇ ਤੇ ਬੰਬ ਗੋਲੀਆਂ। ਓ ਸ਼ਰਮ ਕਰੋ, ਸ਼ਰਮ ਕਰੋ ਆਮ ਆਦਮੀ ਪਾਰਟੀ, ਸ਼ਰਮ ਕਰੋ। ਤੁਹਾਡੀ ਬੀਬੀ ਭਗਵੰਤ ਮਾਨ ਤੇ ਇਹਨਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ।
ਸ਼ੰਭੂ ਮੋਰਚੇ ਦੇ ਵਿੱਚ ਅਸੀਂ ਖੜੇ ਹਾਂ ਤੇ ਅੱਜ ਗਿਆਰਾਂ ਵਜੇ ਬੈਰੀਕੇਡ ਪੱਟਣ ਦੇ ਮਤਲਬ ਆਰਡਰ ਸੀਗੇ ਵੀ ਅਸੀਂ ਕਿਸਾਨਾਂ ਵੱਲੋਂ ਕਿ ਅਸੀਂ ਬੈਰੀਕੇਡ ਪੱਟਾਂਗੇ, ਅਤੇ ਇੱਥੇ ਨੌਜਵਾਨ ਜੁੜੇ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਅੱਗੇ ਦੀ ਕੀ ਰਣਨੀਤੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਮੋਰਚੇ ਦੀ ਸਥਿਤੀ ਕੀ ਹੈ ਜੀ?
ਮੋਰਚੇ ਜਿੱਤ ਵੱਲ ਵੱਧ ਰਿਹਾ। ਸੋ ਜ਼ਾਲਮਾਂ ਕੋਲੇ ਹਥਿਆਰ ਨੇ, ਅਸੀਂ ਨਿਹੱਤੇ ਆ। ਅਸੀਂ ਖਾਲਸੇ ਦੀ ਫੌਜ ਆ, ਅਸੀਂ ਮਜ਼ਦੂਰਾਂ ਦੀ ਫੌਜ ਆ, ਅਸੀਂ ਕਿਸਾਨਾਂ ਦੀ ਫੌਜ ਆ। ਸੋ ਉਹ ਕੀ ਨੇ? ਨਾ ਮਰਦ, ਅਸੀਂ ਮਰਦ ਹਾਂ। ਅਸੀਂ ਇਸ ਦੇਸ਼ ਵਾਸਤੇ ਸ਼ਹੀਦੀਆਂ ਦਿੱਤੀਆਂ, ਅਸੀਂ ਇਸ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ। ਅਸੀਂ ਕਹਿੰਦੇ ਆ ਰਾਜ ਕਰੇਗਾ ਖਾਲਸਾ। ਖਾਲਸੇ ਦਾ ਰਾਜ ਦਾ ਮਤਲਬ ਕੀ ਹੈ? ਖਾਲਸੇ ਨੇ ਕਿਸੇ ਨੂੰ ਵੱਢ ਟੁੱਕ ਕੇ ਨਹੀਂ ਰਾਜ ਕਰਨਾ। ਖਾਲਸੇ ਦਾ ਰਾਜ ਭੈ ਮੁਕਤ ਰਾਜ, ਖਾਲਸੇ ਦਾ ਰਾਜ ਇਨਸਾਫ ਦਾ ਰਾਜ, ਖਾਲਸੇ ਦਾ ਰਾਜ ਬਰਾਬਰੀ ਦਾ ਰਾਜ। ਸੋ ਇਹ ਅੱਜ ਸਾਬਤ ਕੀ ਕਰਨਾ ਚਾਹੁੰਦੇ ਆ? ਸੋ ਸਾਡੀਆਂ ਸੀਮਾਵਾਂ ਇਹ ਘੱਗਰ ਦਾ ਦਰਿਆ ਨਹੀਂ। ਸਾਡੇ ਗੁਰੂਆਂ ਨੇ, ਸਾਡੇ ਯੋਧਿਆਂ ਨੇ ਲਾਲ ਕਿਲੇ ਤੇ ਤਿਰੰਗਾ ਫਹਿਰਾਇਆ। ਭਾਈ ਦੀਪ ਸਿੰਘ ਨੇ ਵੀ ਲਾਲ ਕਿਲੇ ਤੇ ਤਿਰੰਗਾ ਫਹਿਰਾਇਆ। ਸੋ ਅਸੀਂ ਕਿਸਾਨ ਆਗੂਆਂ ਨੂੰ ਕਹਿੰਦੇ ਆ, ਸਾਡੇ ਨਾਲ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ ਇਹ ਗੱਲ ਨਾ ਕੀਤੀ ਜਾਵੇ। ਤੁਸੀਂ ਕਿਸ ਗੱਲੋਂ ਡਰਦੇ ਹੋ? ਕਿਸਾਨ ਆਗੂ ਕਿਸ ਗੱਲੋਂ ਡਰਦੇ ਆ? ਵੀ ਨੌਜਵਾਨੀ ਮਰ ਨਾ ਜਾਵੇ। ਇਹ ਮਰਨ ਵਾਸਤੇ ਖੜੇ ਆ ਅਸੀਂ, ਤੁਹਾਡੇ ਸਿਰ ਨਹੀਂ ਆਉਂਦੇ ਇਹ ਲਾਂਭੇ। ਜੇ ਸਾਡੇ ਸੀਨੇ ਤੇ ਗੋਲੀਆਂ ਲੱਗਦੀਆਂ, ਤੁਸੀਂ ਡਰੋ ਨਾ। ਸਾਡਾ ਇੱਥੇ ਰੁਕਣਾ ਪ੍ਰਤੀਕ ਨਹੀਂ ਆ। ਮੈਂ ਦੱਸ ਦੇਵਾਂ ਤੁਹਾਨੂੰ, ਬਾਬਾ ਜੀ ਖੜੇ ਨੇ, ਇਹ ਕੱਲੀ ਐਮਐਸਪੀ ਦੀ ਲੜਾਈ ਨਹੀਂ, ਐਮਐਸਪੀ ਦੀ ਲੜਾਈ ਨਹੀਂ, ਇਹ ਲੜਾਈ ਹੈ ਇਨਸਾਫ ਦੀ, ਇਹ ਲੜਾਈ ਆ ਖਾਲਸੇ ਨੂੰ ਜਿਹੜਾ ਦਬਾ ਕੇ ਰੱਖਿਆ ਗਿਆ ਸਦੀਆਂ ਤੋਂ। ਇਹ ਲੜਾਈ ਹੈ ਪੰਜਾਬ ਦੀ ਲੜਾਈ ਹੈ। ਪੰਜਾਬ ਜਿੱਥੇ ਖੜਾ ਹੋਊਗਾ, ਲਾਈਨ ਉੱਥੋਂ ਸ਼ੁਰੂ ਹੋਊਗੀ। ਸਮੁੱਚਾ ਦੇਸ਼, ਸਮੁੱਚਾ ਵਰਲਡ ਪੰਜਾਬ ਨੂੰ ਫੋਲੋ ਕਰਦਾ ਤੇ ਤੁਹਾਨੂੰ ਵੀ ਇਹ ਫੋਲੋ ਕਰਨਾ ਪਊਗਾ। ਕਿਸਾਨ ਅੰਦੋਲਨ ਦੇ ਰੂਪ ਵਿੱਚ ਇਹ ਜਿਹੜੇ ਲੋਕ, ਨੌਜਵਾਨੀ ਉੱਠੀ ਹੈ, ਇਹ ਸਦੀਆਂ ਤੋਂ ਜਿਹੜਾ ਸਾਨੂੰ ਦਬਾਇਆ ਗਿਆ, ਜਿਹੜਾ ਸਾਡਾ ਖਾਲਸੇ ਦਾ ਪ੍ਰਤੀਕ ਹੈ, ਜਿਹੜਾ ਨਸ਼ੇ ਛਡਾਉਂਦਾ ਭਾਈ ਅੰਮ੍ਰਿਤਪਾਲ ਸਿੰਘ, ਭਾਈ ਦੀਪ ਸਿੰਘ, ਜਿਹੜਾ ਉਹਨੇ ਨੌਜਵਾਨੀ ਦੀ ਕਾਣ ਕੀਤਾ ਗਿਆ, ਉਸ ਦਾ ਰੋਹ ਇੱਥੇ ਤੱਕ ਲੈ ਆਇਆ। ਸੋ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਦਿੱਲੀ ਨਾਲ ਹਮੇਸ਼ਾ ਖਾਲਸੇ ਰਾਜ ਦੀ ਖੜਕਦੀ ਰਹੀ ਹੈ। ਸੋ ਮੈਂ ਤਾਂ ਇਹ ਬਾਰ-ਬਾਰ ਕਿਹਾ, ਇਹ ਜਿਹੜੇ ਬੰਬ ਗੋਲੀਆਂ ਅੱਜ ਸਿੱਟ ਰਹੇ ਨੇ ਭਾਈ ਸਾਹਿਬ, ਇਹ ਸਾਡੇ ਵਾਸਤੇ ਬਣੇ ਨੇ? ਇਹ ਤੁਹਾਡੀ ਹਿੰਮਤ ਆ, ਸਿੱਟੋ ਪਾਕਿਸਤਾਨ ਤੇ ਜਾ ਕੇ। ਤੁਹਾਡੀ ਹਿੰਮਤ ਆ, ਸਿੱਟੋ ਚਾਈਨਾ ਦੇ ਬਾਰਡਰ ਤੇ ਜਾ ਕੇ। ਸਾਡੇ ਨਿਹੱਥੇ ਲੋਕਾਂ ਤੇ ਸਿੱਟ ਰਹੇ ਹੋ। ਅਸੀਂ ਤਾਂ ਇੱਕ ਜੇ ਰੋੜਾ ਵੀ ਮਾਰੀਏ ਇਹਨਾਂ ਦੇ ਤਾਂ ਸਾਡੇ ਸਿਰ ਇਲਜ਼ਾਮ ਆ ਜਾਣਾ। ਸੋ ਅੱਜ ਤੁਸੀਂ ਦੇਖਿਆ ਕੀ ਹੋਇਆ ਸਿੰਘੂ ਬਾਰਡਰ ਤੇ, ਹਜ਼ਾਰਾਂ ਨੌਜਵਾਨਾਂ ਦੇ ਸੱਟ ਵੱਜੀ ਹੈ। ਜਦੋਂ ਮਰਜ਼ੀ ਡਰੋਨ ਨਾਲ ਸਾਡੇ ਤੇ ਬੰਬ ਸਿੱਟ ਰਹੇ। ਸਾਨੂੰ ਕਦੇ ਅੱਤਵਾਦੀ ਕਹਿੰਦੇ ਆ, ਕਦੇ ਵੱਖਵਾਦੀ ਕਹਿੰਦੇ ਆ, ਕਦੇ ਖਾਲਿਸਤਾਨੀ ਕਹਿੰਦੇ ਆ, ਕਦੇ ਗੈਂਗਸਟਰ ਕਹਿੰਦੇ ਆ, ਕਦੇ ਬਾਗੀ ਕਹਿੰਦੇ ਆ। ਸੋ ਇਹ ਨਾਮ ਸਦੀਆਂ ਤੋਂ ਜਿਹੜੀਆਂ ਰਾਜ ਕਰਨ ਵਾਲੀਆਂ ਸ਼ਕਤੀਆਂ ਸਾਨੂੰ ਦਿੰਦੀਆਂ ਰਹੀਆਂ। ਸੋ ਇਹ ਨਾਮ ਸਾਨੂੰ ਪ੍ਰਵਾਨ ਹੈ। ਇਹ ਨਾਂ ਲੈ ਕੇ ਅਸੀਂ ਅੱਗੇ ਵੱਧਦੇ ਰਹੇ ਹਾਂ ਤੇ ਵਧਾਂਗੇ।
ਆਪਣੇ ਜਿਹੜੇ ਨੌਜਵਾਨ ਆਗੂ ਨੇ, ਜਿਹੜੇ ਆਪਣੇ ਕਿਸਾਨ ਆਗੂ ਨੇ, ਉਹ ਕਹਿ ਰਹੇ ਨੇ ਵੀ ਅਸੀਂ ਮੀਟਿੰਗ ਕਰ ਲਈਏ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਕੀ ਕਰਨਾ, ਕਿਉਂਕਿ ਗਿਆਰਾਂ ਵਜੇ ਉਹਨਾਂ ਨੇ ਕਹਿਤਾ ਸੀ ਵੀ ਆਪਾਂ ਬੈਰੀਕੇਡ ਪੱਟਾਂਗੇ। ਉਸ ਤੋਂ ਬਾਅਦ ਫੇਰ ਕਾਲ ਆਉਂਦੀ ਹੈ ਕਿ ਸਾਡੇ ਨਾਲ ਮੀਟਿੰਗ ਕਰ ਲਓ। ਮੀਟਿੰਗ ਤੇ ਮੀਟਿੰਗ ਹੋਈ ਜਾ ਰਹੀ ਹੈ ਤੇ ਅੱਗੇ ਬੰਬ, ਜਦੋਂ ਜਦੋਂ ਵੀਰ ਜੀ ਮੀਟਿੰਗ ਹੋ ਰਹੀ ਹੈ ਤਾਂ ਫਿਰ ਆਹ ਬੰਬ ਸਿੱਟਣ ਦਾ ਕੀ ਮਤਲਬ ਹੈ?
ਮੈਂ ਤਾਂ ਕਹਿਤਾ ਤਾਰੀਖ, ਮੈਂ ਤਾਂ ਕਹਿਤਾ ਤਾਰੀਖ ਪੇ ਤਾਰੀਖ, ਤਾਰੀਖ ਪੇ ਤਾਰੀਖ, ਕਿੰਨੀਆਂ ਤੁਸੀਂ ਡੇਟਾਂ ਲੈ ਕੇ ਨੂੰ।
ਜਦੋਂ
ਮੈਂ ਕਿਸਾਨ ਆਗੂਆਂ ਨੂੰ ਕਹਿਣਾ, ਡਰੋ ਨਾ ਤੁਸੀਂ।
ਜੇ ਅਸੀਂ ਮਰਦੇ ਆ ਯਾਰ, ਸਾਡਾ ਅੰਦੋਲਨ ਹੈ, ਸਾਡੇ ਸਿੱਖ ਕੌਮ ਦੀ ਆਨ ਬਾਨ ਸ਼ਾਨ ਦੀ ਲੜਾਈ ਹੈ। ਹੁਣ ਨਹੀਂ ਮਰਾਂਗੇ ਤਾਂ ਕਦੋਂ ਮਰਾਂਗੇ? ਇੱਥੇ ਜਾਂਦੇ ਜੇ ਐਕਸੀਡੈਂਟ ਨਾਲ ਮਰ ਜਾਈਏ ਫਿਰ ਤਾਂ ਲਾਹਨਤਾਂ ਹੀ ਆ, ਜੇ ਇਹੋ ਜਿਹੇ ਅੰਦੋਲਨ ਚ ਆ ਕੇ ਮਰ ਜਾਈਏ ਸਾਡਾ ਜਨਮ ਤਾਂ ਸਫਲਾ ਹੋ ਜਾਊਗਾ। ਸੋ ਆਹ ਭਾਈ ਸਾਹਿਬ ਆਏ ਨੇ, ਇਹ ਮਜ਼ਦੂਰ ਨੇ ਸੀਗਾ, ਆਪਦੀ ਲੜਾਈ ਲੈ ਕੇ ਇਹ ਵੀ ਇੱਥੇ ਆਏ ਨੇ।
ਹਾਂਜੀ,
ਖਾਲਸਾ ਜੀ ਸਾਡੇ ਖੜੇ ਨੇ। ਸੋ ਇਹ ਇਹ ਜਿਹੜਾ ਬਾਣਾ ਗਾ, ਇਹ ਡਰਾਉਂਦਾ ਰਿਹਾ ਦੁਸ਼ਮਣਾਂ ਨੂੰ।
ਬਿਲਕੁਲ।
ਸੋ ਇਹ ਬਾਣਾ ਆ ਜਿਹੜੇ ਸਰੋਪਾ ਸਾਹਿਬ ਨੇ, ਇਹ ਜਦੋਂ ਅਸੀਂ ਕਿਤੇ ਜਾਂਦੇ ਹਾਂ ਸਾਨੂੰ ਦਿੰਦੇ ਆ, ਇਹ ਬੜੀਆਂ ਸ਼ਕਤੀਆਂ ਇਸ ਵਿੱਚ। ਸੋ ਇਹ ਨੌਜਵਾਨੀ ਪੰਜਾਬ ਦੀ ਨੂੰ ਜੇ ਤੁਸੀਂ ਬੰਨਣਾ ਚ ਬੰਨ ਕੇ ਰੱਖਣਾ ਚਾਹੁੰਦੇ ਤਾਂ ਬੰਨ ਬੰਨਣਾ ਚ ਨਹੀਂ ਰਹਿੰਦੀ। ਇਹ ਦਰਿਆ ਦੇ ਬੰਨ ਪੰਜਾਬੀਆਂ ਨੇ ਤੋੜਿਆ ਤੇ ਤੋੜਾਂਗੇ। ਸੋ ਜਿਹੜੀ ਹਿੰਦ ਕੌਮ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਚਾਂਦਨੀ ਚੌਂਕ ਤੇ ਸੀਸ ਦਿੱਤਾ ਹੋਵੇ, ਜਿਹਨੂੰ ਤੁਸੀਂ ਜਦੋਂ ਅਸੀਂ ਸੀਸ ਦਈਏ ਸਾਨੂੰ ਨਵਾਜੋ ਹਿੰਦ ਦੀ ਚਾਦਰ, ਤੇ ਅੱਜ ਜਦੋਂ ਹੱਕ ਮੰਗੀਏ ਤਾਂ ਕਿਹੜੇ ਡਰੋਨਾਂ ਰਾਹੀਂ ਸਾਡੇ ਤੇ ਬੰਬ ਗੋਲੀਆਂ। ਓ ਸ਼ਰਮ ਕਰੋ, ਸ਼ਰਮ ਕਰੋ। ਦੂਜੀ ਗੱਲ ਮੈਂ ਕਹਿ ਦਿੰਦਾ, ਭਗਵੰਤ ਮਾਨ ਇਹ ਨਾ ਸਮਝ ਲਵੇ ਵੀ ਜ਼ਬਾਨੀ ਮੇਰੇ ਗਲੋਂ ਲੈ ਕੇ ਹੁਣ ਦਿੱਲੀ ਵੱਲ ਕੂਚ ਕਰ ਰਹੀ ਆ। ਤੇਰਾ ਗਲ ਤੇ ਗੂਠਾ ਐਸੇ ਤਰ੍ਹਾਂ ਦੇਵਾਂਗੇ, ਕਿਉਂਕਿ ਤੂੰ ਆਰਐਸਐਸ ਦੀ ਨਜਾਇਜ਼ ਔਲਾਦ ਹੈ। ਸੋ ਮੈਂ ਜਿੰਨੇ ਖੜੇ ਨੇ ਤੁਹਾਨੂੰ ਸਹੁੰ ਆ ਤੁਹਾਡੇ ਗੁਰੂ ਦੀ, ਆਮ ਆਦਮੀ ਪਾਰਟੀ ਨੂੰ ਕਦੇ ਵੋਟ ਨਾ ਪਾਇਓ, ਮੰਨਦੇ ਹੋ? ਸੋ ਇਹਨੇ ਜਿਹੜੀਆਂ ਸਾਡੀਆਂ ਜੜਾਂ, ਨਸਲਾਂ, ਫਸਲਾਂ, ਆਮ ਆਦਮੀ ਪਾਰਟੀ ਸ਼ਰਮ ਕਰੋ। ਤੁਹਾਡੀ ਬੀਬੀ ਭਗਵੰਤ ਮਾਨ ਤੇ ਇਹਨਾਂ ਤੇ ਕੋਈ ਕਾਨੂੰਨ ਲਾਗੂ ਨਹੀਂ ਹੁੰਦਾ, ਇਹਨਾਂ ਤੇ ਕੋਈ ਕੋਰਟ ਇਹਨਾਂ ਤੇ ਪਰਚੇ ਨਹੀਂ ਦਰਜ ਕਰਦਾ। ਕਿੰਨੇ ਝੂਠ ਬੋਲੇ ਵੀ ਤੁਹਾਨੂੰ ਐਮਐਸਪੀ ਅਸੀਂ ਦੇਵਾਂਗੇ, ਹਿੱਕ ਠੋਕਦਾ ਸੀ ਭਗਵੰਤ ਮਾਨ। ਉਹ ਲਾਹਨਤੀਆ, ਅੱਜ ਤੂੰ ਵਿਚੋਲਾ ਬਣ ਗਿਆ ਕੇਂਦਰ ਦਾ ਤੇ ਉੱਥੇ ਬੈਠ ਕੇ ਕਹਿ ਰਿਹਾ ਵੀ ਸਾਡੇ ਕਿਸਾਨਾਂ ਤੇ ਨਜਾਇਜ਼ ਗੋਲਾਬਾਰੀ ਹੋ ਰਹੀ ਹੈ। ਜਿੱਦਾਂ ਤੇਰੀ ਕੋਠੀ ਘੇਰਨ ਘੇਰਨ ਆਏ ਸੀ, ਉਹਦੇ ਕਿਹੜਾ ਸ਼ਾਸਨ ਨੇ ਤੈਨੂੰ ਕਿਹਾ ਸੀ, ਉਹਦੇ ਕਿਹੜੇ ਕਾਨੂੰਨ ਨੇ ਕਿਹਾ ਸੀ ਜਿੱਦਾਂ ਤੂੰ ਡਾਂਗਾ ਮਾਰ ਰਿਹਾ ਸੀ ਸਾਡੇ, ਜਿੱਦਾਂ ਲੌਂਗੋਵਾਲ ਕਿਸਾਨ ਸ਼ਹੀਦ ਕੀਤਾ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੇ, ਉਹਦੇ ਕੀ ਸੀਗਾ? ਸੋ ਇਹ ਬੜੇ ਵਰਤਾਰੇ ਚੱਲ ਰਹੇ ਨੇ। ਸੋ ਅੱਜ ਆਪਦੇ ਗਲੋਂ ਲਾਹ ਕੇ ਗੇਂਦ ਮੋਦੀ ਦੇ ਪਾਲੇ 'ਚ ਸਿੱਟ ਰਹੇ ਨੇ। ਤਾਂ ਮੈਂ ਪੰਜਾਬੀਆਂ ਨੂੰ ਕਹਿਣਾ, ਇਹਨਾਂ ਦੁਆਰਾ ਜਿਹੜੇ ਵਾਅਦੇ ਕੀਤੇ ਨੇ, ਜਿਹੜੇ ਇਹਨਾਂ ਨੇ ਪੰਜਾਬ ਨਾਲ ਦਰੋਹ ਕਮਾਏ ਨੇ, ਉਹਨੂੰ ਕਦੇ ਭੁੱਲ ਨਾ ਜਾਇਓ, ਭੁੱਲਿਓ ਨਾ ਉਹਨੂੰ।
ਤੇ ਜਿਹੜੇ ਹੁਣ ਆਪਣਾ ਇੱਥੋਂ ਹੀ ਪਤਾ ਲੱਗਦਾ ਕਿ ਪੰਜਾਬ ਦੀ ਹੱਦ ਹੈ ਤੇ ਗੋਲੇ ਆਪਣੇ ਇੱਧਰ ਸਿੱਟ ਰਹੇ ਨੇ, ਇਹਦੇ ਬਾਰੇ?
ਨਾ ਜੇ ਹੱਦ ਮੁਕੱਰਰ ਕਰਨੀ ਆ ਤਾਂ ਸਾਡੀ ਲਾਲ ਕਿਲਾ ਗਈ ਹੱਦ ਇੱਧਰ ਦਾ। ਖਾਲਸੇ ਦਾ ਰਾਜ ਲਾਲ ਕਿਲੇ ਤੱਕ ਆ, ਖਾਲਸੇ ਦਾ ਰਾਜ ਜੰਮੂ ਕਸ਼ਮੀਰ ਤੱਕ ਆ, ਖਾਲਸੇ ਦਾ ਰਾਜ ਅਫਗਾਨਿਸਤਾਨ ਤੱਕ ਆ, ਫਿਰ ਉਹ ਹੱਦਾਂ ਬਣਨਗੀਆਂ। ਇਹ ਜਦੋਂ ਵੀ ਕੋਈ ਅੰਦੋਲਨ ਉੱਠਦਾ ਨਾ, ਸੋ ਇਹ ਚੀਜ਼ਾਂ ਵਿੱਚ ਆਉਣਗੀਆਂ ਤੇ ਆਉਂਦੀਆਂ ਰਹੀਆਂ ਨੇ। ਸੋ ਅੱਜ ਸਾਡਾ ਭਾਈ ਡਿਬਰੂਗੜ੍ਹ ਜੇਲ੍ਹ 'ਚ ਦੁਹਾਈਆਂ ਪਾਉਂਦਾ ਹੋਵੇ ਕੌਮ ਨੂੰ, ਸੋ ਕੌਮ ਕਿਹੜੇ ਚੱਕਰਾਂ 'ਚ ਪੈ ਗਈ, ਬੈਠੀ ਆ ਚੁੱਪ ਕਰੀ। ਠੀਕ ਆ, ਹੁਣ ਅੰਦੋਲਨਾਂ 'ਚੋਂ ਵੀ ਅਸੀਂ ਸਿਲੈਕਟ ਕਰਦੇ ਆ ਵੀ ਇਹ ਅੰਦੋਲਨ ਉਹ ਆ ਜਿੱਥੇ ਕੱਲਾ ਅਥਰੂ ਗੈਸ ਚੱਲੂਗਾ। ਜੇ ਭਾਈ ਅੰਮ੍ਰਿਤਪਾਲ ਵਾਸਤੇ ਉੱਠਦੇ ਤਾਂ ਗੋਲੀਆਂ ਚੱਲਦੀਆਂ, ਡਿਬਰੂਗੜ੍ਹ ਚੱਲ ਜਾਂਦੇ, ਐਨਐਸਏ ਲੱਗਦਾ। ਉੱਥੇ ਪੰਜਾਬੀ ਨਹੀਂ ਉੱਠੇ, ਪਰ ਇਹ ਤੁਹਾਡੀ ਕੌਮ ਵਾਸਤੇ ਵੱਡਾ ਬਦਨੁਮਾ ਦਾਗ ਨਾ ਸਾਬਤ ਹੋ ਜੇ। ਸੋ ਕਿਸਾਨ ਜਥੇਬੰਦੀਆਂ ਦਾ ਹਮੇਸ਼ਾ ਸਤਿਕਾਰ ਕੀਤਾ, ਜਿੱਥੇ ਹਰਾ ਝੰਡਾ ਦੇਖ ਲਿਆ ਉੱਥੇ ਆ ਗਏ ਉਹਨਾਂ ਦੇ ਹੱਕਾਂ ਵਾਸਤੇ। ਸੋ ਸਾਡਾ ਇੱਥੇ ਬਿਠਾ ਕੇ ਸਾਨੂੰ ਭੰਗੂ ਨਾ ਬਣਾ ਦਿਓ। ਇਹ ਫਿਰ ਕਿਹੜੇ ਮੂੰਹ ਨਾਲ ਝੰਡੀ ਰਹਿ ਜੂ ਖਾਲਸੇ ਦੀ? ਸੋ ਇਹ ਬਾਰਡਰ ਤੋੜਨਾ ਸਾਡੀ ਆਰ ਪਾਰ ਦੀ ਲੜਾਈ ਹੈ, ਸਾਡੀ ਸਿਦਕ ਦੀ ਲੜਾਈ ਹੈ, ਇਸ ਨੂੰ ਤੋੜ ਕੇ ਅੱਗੇ ਵਧਾਂਗੇ।
ਆਰ ਪਾਰ ਦੀ
ਤੁਸੀਂ ਜੇ ਕਹਿੰਦੇ ਹੋ ਜ਼ਾਬਤੇ 'ਚ ਰਹੋ, ਜ਼ਾਬਤੇ 'ਚ ਜ਼ਾਬਤੇ 'ਚ ਬੈਠਿਆਂ ਦੇ ਅਥਰੂ ਗੈਸ, ਲਾਠੀ ਚਾਰਜ, ਬੰਬ ਗੋਲੀਆਂ ਚੱਲ ਰਹੀਆਂ, ਫਿਰ ਇਹ ਇਸ ਦਾ ਕਰੀਏ ਕੀ?
ਬਿਲਕੁਲ।
ਕਿੱਥੇ ਕਹਿ ਸਕਦੇ ਹੋ India is the largest democracy of the world? ਇਹ ਸਭ ਤੋਂ ਵੱਡਾ ਝੂਠ ਇਸ ਦੇਸ਼ 'ਚ ਬਾਰ-ਬਾਰ ਬੋਲਿਆ ਜਾਂਦਾ। ਜੇ ਡੈਮੋਕ੍ਰੇਸੀ ਹੁੰਦੀ ਤਾਂ ਬਾਈ ਦੀਪ ਸਿੱਧੂ ਦੇ ਹਥਿਆਰੇ ਸਾਹਮਣੇ ਆ ਜਾਣੇ ਸੀ। ਜੇ ਡੈਮੋਕ੍ਰੇਸੀ ਹੁੰਦੀ ਤਾਂ ਭਾਈ ਅੰਮ੍ਰਿਤਪਾਲ ਡਿਬਰੂਗੜ੍ਹ ਜੇਲ੍ਹ 'ਚ ਅਸਾਮ 'ਚ ਨਹੀਂ ਹੋਣਾ ਸੀ। ਜੇ ਡੈਮੋਕ੍ਰੇਸੀ ਹੁੰਦੀ ਤਾਂ ਸਾਡੇ ਨੌਜਵਾਨਾਂ ਨੂੰ ਕਿਤੇ ਗੈਂਗਸਟਰ, ਕਿਤੇ ਅੱਤਵਾਦੀ, ਕਿਤੇ ਖਾਲਿਸਤਾਨੀ ਕਹਿ ਕੇ ਮਾਰਿਆ ਨਾ ਜਾਂਦਾ। ਸੋ ਅਸੀਂ ਬਾਗੀ ਸੁਭਾਅ ਸਾਡਾ ਹੈਗਾ, ਜ਼ੁਲਮ ਦੇ ਖਿਲਾਫ ਉੱਠੇ ਆ ਤੇ ਉੱਠਦੇ ਰਹਾਂਗੇ।
ਨੌਜਵਾਨਾਂ ਦੇ ਵਿੱਚ ਇਹ ਅਕਸਰ ਕਿਹਾ ਜਾਂਦਾ ਹੈ, ਇੱਥੇ ਵੀ ਇਹੀ ਗੱਲ ਕਹਿੰਦੇ ਸੀ ਵੀ ਜਿਹੜੇ ਨੌਜਵਾਨ ਨੇ ਜਾਂ ਸਿੱਖ ਨੇ ਉਹਨਾਂ ਲਈ ਰੂਲ ਹੋਰ ਨੇ ਤੇ ਜਿਹੜੇ ਹੋਰ ਕੌਮਾਂ ਨੇ ਉਹਨਾਂ ਲਈ ਰੂਲ ਹੋਰ ਨੇ। ਜਦੋਂ ਤਾਂ ਕਿਤੇ ਬਾਰਡਰ ਤੇ ਲੜਨਾ ਹੁੰਦਾ ਉਦੋਂ ਤਾਂ ਇਹ ਸ਼ੇਰ ਹੋ ਜਾਂਦੇ ਨੇ, ਜੇ ਹੱਕ ਮੰਗਦੇ ਨੇ ਤਾਂ ਅੱਤਵਾਦੀ ਹੋ ਜਾਂਦੇ ਨੇ।
ਹਿੰਦੁਸਤਾਨ ਦੀ ਗਵਰਨਮੈਂਟ ਸਮਝ ਲੈ, ਅੱਜ ਮੈਨੂੰ ਪਿਆਰ ਹੈ ਆ ਝੰਡੇ ਨਾਲ ਜੋ ਖਾਲਸਾ ਪੰਥ ਦੇ ਚੜ੍ਹਦੀ ਕਲਾ ਦੀ ਨਿਸ਼ਾਨੀ ਆ। ਅੱਜ ਮੈਨੂੰ ਪਿਆਰ ਹੈ ਕਿਸਾਨੀ ਦੇ ਝੰਡੇ ਨਾਲ, ਅੱਜ ਮੈਨੂੰ ਪਿਆਰ ਹੈ ਮਜ਼ਦੂਰ ਯੂਨੀਅਨ ਦੇ ਝੰਡੇ ਨਾਲ, ਪਰ ਕਿਤੇ ਮੈਨੂੰ ਤਿਰੰਗੇ ਨਾਲ ਵੀ ਪਿਆਰ ਹੋਇਆ ਕਰਦਾ ਸੀ। ਜਦੋਂ ਮੈਂ ਸੈਂਟਰਲ ਸਕੂਲ ਪਾਨਾਗੜ੍ਹ ਦਾ ਵਿਦਿਆਰਥੀ ਸੀ ਤਾਂ ਕੋਈ ਫੌਜੀ ਲੰਘਦਾ ਸੀ ਤਾਂ ਸਲੂਟ ਮਾਰਦਾ ਸੀ। ਪਰ ਅੱਜ ਸਮਝੀਏ ਕਿ ਵੀ ਇਹਨਾਂ ਨੂੰ ਸੋਚਣ ਦੀ ਲੋੜ ਹੈ।
ਜੇ ਪੰਜਾਬੀ ਨਹੀਂ, ਜੇ ਖਾਲਸਾ ਨਹੀਂ, ਤਾਂ ਇਸ ਦੇਸ਼ ਦੀਆਂ ਸਰਹੱਦਾਂ ਸੁਰੱਖਿਅਤ ਨਹੀਂ ਰਹਿ ਸਕਦੀਆਂ। ਤਾਰ ਤਾਰ ਹੋ ਜੂ, ਟੁਕੜੇ ਟੁਕੜੇ ਹੋ ਜਾਣਗੇ ਇਸ ਦੇਸ਼ ਦੇ। ਸਾਡੇ ਨੌਜਵਾਨਾਂ ਨੇ ਹਿੱਕ ਤੇ ਗੋਲੀਆਂ ਖਾਧੀਆਂ, ਚਾਹੇ ਪਾਕਿਸਤਾਨ ਦਾ ਬਾਰਡਰ ਹੋਵੇ, ਚਾਹੇ ਚਾਈਨਾ ਦਾ ਬਾਰਡਰ ਹੋਵੇ। ਜਿਹਨੂੰ ਪਤਾ ਬੰਗਲਾਦੇਸ਼ ਦੇ ਬਾਰਡਰ ਤੇ ਚਾਰ ਸਿੱਖ ਨੌਜਵਾਨਾਂ ਨਾਲ ਕੀ ਹੋਇਆ ਸੀ, ਅੱਖਾਂ ਕੱਢ ਦਿੱਤੀਆਂ ਗਈਆਂ ਸੀ, ਗੁਪਤ ਅੰਗ ਵੱਢ ਦਿੱਤੇ ਗਏ ਸੀ। ਸੋ ਉਦੋਂ ਤਾਂ ਜਦੋਂ ਅਸੀਂ ਲੜਦੇ ਆ ਤਾਂ ਤੁਹਾਨੂੰ ਬੜੇ ਚੰਗੇ ਲੱਗਦੇ ਆ, ਜਦੋਂ ਅਸੀਂ ਹੱਕ ਮੰਗਦੇ ਆ ਤਾਂ ਤੁਹਾਨੂੰ ਨਿਰੀ ਜ਼ਹਿਰ ਲੱਗਦੇ ਆ। ਹਿੰਦੁਸਤਾਨ ਨੂੰ, ਹਿੰਦ ਦੀ ਗਵਰਨਮੈਂਟ ਨੂੰ ਇਹ ਸੋਚ ਲੈਣਾ ਚਾਹੀਦਾ ਵੀ ਸਾਡਾ ਜਨਮ ਕਿਉਂ ਹੋਇਆ ਖਾਲਸੇ ਦਾ। ਔਰੰਗਜ਼ੇਬ ਦਾ ਰਾਜ ਭੁੱਲ ਗਏ, ਹਿੰਦੂਆਂ ਤੇ ਅਤਿਆਚਾਰ, ਸਾਡੇ ਗੁਰੂਆਂ ਨੇ ਤੁਹਾਡੀ ਕੌਮ ਵਾਸਤੇ ਸ਼ਹੀਦੀਆਂ ਦਿੱਤੀਆਂ। ਅੱਜ ਵੀ ਜੇ ਕਿਸੇ ਹਿੰਦੂ ਭਾਈ ਤੇ ਸੰਕਟ ਹੋਊਗਾ ਤਾਂ ਖਾਲਸਾ ਪੰਜਾਬੀ ਸਭ ਤੋਂ ਮੂਹਰੇ ਖੜ ਕੇ ਉਹਨਾਂ ਦੀ ਰੱਖਿਆ ਕਰੂਗਾ। ਪਰ ਅੱਜ ਹਿੰਦੁਸਤਾਨ ਦੀ ਗਵਰਨਮੈਂਟ, ਜਿਹੜੀ ਧਾਰਮਿਕ ਗਵਰਨਮੈਂਟ ਕਹਿ ਦਈਏ, ਇੱਕ ਕਾਸਟ ਦੀ ਗੱਲ ਕਰਦੀ ਆ, ਸਾਡੇ ਘੱਟ ਗਿਣਤੀਆਂ ਦੇ ਇਸ ਤਰ੍ਹਾਂ ਦੇ ਜਿਹੜੇ ਬਦਸਲੂਕ ਨਾ ਕਰੇ, ਇਸ ਦਾ ਸਿੱਟਾ ਬੜੇ ਭਿਅੰਕਰ ਨਿਕਲਣਗੇ, ਸੰਭਲਣਾ ਨਹੀਂ। ਤੁਹਾਨੂੰ ਪਤਾ ਰਸ਼ੀਆ ਕਿੰਨੇ ਟੁਕੜੇ ਹੋਏ ਸੋਵੀਅਤ ਸੰਘ ਦੇ। ਸੋ ਨਹੀਂ ਚਾਹੁੰਦੇ ਇਸ ਦੇਸ਼ ਦੇ ਵੀ ਇਸ ਤਰ੍ਹਾਂ ਟੁਕੜੇ ਹੋਣ, ਕਿਉਂਕਿ ਜਿਹੜੀਆਂ ਨਾਟੋ ਦੇਸ਼ ਤੋਂ ਲੈ ਕੇ ਵਰਲਡ ਦੀਆਂ ਸ਼ਕਤੀਆਂ ਇਸ ਤਾਕ 'ਚ ਨੇ ਵੀ ਕਦੋਂ ਇਸ ਦੇਸ਼ ਦੇ ਟੁਕੜੇ ਕਰ ਸਕੀਏ। ਪਰ ਅਸੀਂ ਪੰਜਾਬੀ ਨਹੀਂ ਚਾਹੁੰਦੇ, ਪਰ ਹੱਕ ਮੰਗਦੇ ਹਾਂ ਤੇ ਜੇ ਇਸ ਤਰ੍ਹਾਂ ਗੋਲੀਆਂ ਡਾਂਗਾ ਚੱਲਣਗੀਆਂ ਤਾਂ ਇੱਕ ਦਿਨ ਬੋਲਾਂਗੇ। ਅੱਜ ਸਾਡੀ ਜਿਹੜੀ ਫਰੀਡਮ ਆਫ ਸਪੀਚ ਹੈ, ਸੰਵਿਧਾਨ ਨੇ ਹੱਕ ਦਿੱਤਾ ਫਰੀਡਮ ਆਫ ਸਪੀਚ ਦਾ, ਉਸ ਦਾ ਗਲਾ ਘੋਟਿਆ ਜਾ ਰਿਹਾ ਆਮ ਆਦਮੀ ਦੀ ਸਰਕਾਰ ਵੱਲੋਂ, ਬੀਜੇਪੀ ਦੀ ਸਰਕਾਰ ਵੱਲੋਂ। ਸੋ ਇਹ ਸਹਿਨ ਨਹੀਂ ਹੋਊਗਾ।
ਕਿਤੇ ਨਾ ਕਿਤੇ ਇੱਥੇ ਨੌਜਵਾਨ ਵੀ ਇਹ ਗੱਲ ਕਹਿੰਦੇ ਸੀ ਵੀ ਜੋ ਵੀ ਨੌਜਵਾਨ ਮੂਹਰੇ ਆਉਂਦਾ, ਚਾਹੇ ਕੋਈ ਵੀ ਆਪਣੀ ਆਵਾਜ਼ ਬੁਲੰਦ ਕਰਦਾ, ਤਾਂ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਖਾਸ ਕਰਕੇ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਮੈਂ ਬਾਰ-ਬਾਰ ਇਹ ਗੱਲ ਕਿਹਾ, ਜਿਹੜਾ ਦੇਸ਼ ਪੰਜਾਬ ਦੀ ਗੱਲ ਕਰੂਗਾ ਉਸ ਤੇ ਪਰਚੇ, ਉਸ ਤੋਂ ਲੈ ਕੇ ਇੰਟਰਨੈਸ਼ਨਲ ਲੈਵਲ ਤੇ ਡੋਮੈਸਟਿਕ ਲੈਵਲ ਤੇ ਜੇ ਕੋਈ ਪੰਜਾਬੀ ਨੌਜਵਾਨ ਉੱਠਦਾ ਤਾਂ ਉਸ ਵਾਸਤੇ ਗੋਲੀਆਂ, ਵੱਖ-ਵੱਖ ਨਾਮ ਦੇਣਗੇ ਸਾਨੂੰ, ਖਾਲਿਸਤਾਨੀ, ਅੱਤਵਾਦੀ, ਗੈਂਗਸਟਰ, ਬਾਗੀ। ਮਨਜ਼ੂਰ ਹੈ ਤੁਹਾਡੇ ਨਾਂ, ਜੇ ਤੁਸੀਂ ਇਹੀ ਚਾਹੁੰਦੇ ਹੋ ਤਾਂ ਇਸ ਨੂੰ ਵੀ ਕਬੂਲ ਕਰਾਂਗੇ ਫਿਰ।
ਤੇ ਸ਼ੁਰੂ ਤੋਂ ਰਿਹਾ ਪੰਜਾਬੀਆਂ ਦਾ ਸੁਭਾਅ ਹੈ ਥੋੜ੍ਹਾ ਜਿਹਾ ਇਹ ਅਣਖ 'ਚ ਰਹਿੰਦੇ ਨੇ, ਤੇ ਜਦੋਂ ਹੁਣ ਮੋਦੀ ਸਰਕਾਰ ਨੇ ਵੰਗਾਰਿਆ ਤੇ ਇਹ ਹੁਣ ਵੀ ਚੜ੍ਹ ਕੇ ਜਾਣ ਨੂੰ ਤਿਆਰ ਬੈਠੇ ਨੇ, ਤੇ ਨੌਜਵਾਨਾਂ ਨੂੰ ਸੁਨੇਹਾ ਤੁਸੀਂ ਕੀ ਕਹੋਗੇ?
ਮੋਦੀ ਸਰਕਾਰ ਨੇ ਜਦੋਂ ਕਿਸਾਨ ਅੰਦੋਲਨ ਚੱਲਿਆ ਪਿਛਲੇ ਦੋ ਸਾਲ ਪਹਿਲਾਂ, ਇੱਕ ਨੋਟੀਫਿਕੇਸ਼ਨ ਜਾਰੀ ਕੀਤਾ। ਨੋਟੀਫਿਕੇਸ਼ਨ ਜਾਰੀ ਕਰਕੇ ਫਸਲਾਂ ਤੇ ਐਮਐਸਪੀ ਦੇਣ ਦਾ ਵਾਅਦਾ, ਤੋਂ ਉਸ ਵਾਅਦੇ ਨੂੰ ਕਿਉਂ ਨਹੀਂ ਅੰਜਾਮ ਕਾਨੂੰਨ ਦਿੰਦੇ? ਤੁਸੀਂ ਨੋਟੀਫਿਕੇਸ਼ਨ ਜਾਰੀ ਕਰੀ ਬੈਠੇ ਹੋ, ਫਿਰ ਉਸ ਨੂੰ ਕਾਨੂੰਨ ਕਦੋਂ ਬਣਾਓਗੇ? ਮਿਨੀਮਮ ਸਪੋਰਟਸ ਪ੍ਰਾਈਸ ਜਿਹੜੀ ਹੈਗੀ, ਇਹ ਜਿਹੜਾ ਦੇਸ਼ ਆ ਹਿੰਦੁਸਤਾਨ, ਕੋਈ ਬਿਜ਼ਨਸ ਪ੍ਰਧਾਨ ਦੇਸ਼ ਤਾਂ ਹੈ ਨਹੀਂ, ਕ੍ਰਿਸ਼ੀ ਪ੍ਰਧਾਨ ਦੇਸ਼ ਆ, ਖੇਤੀ ਪ੍ਰਧਾਨ ਦੇਸ਼ ਆ।
ਖੇਤੀ ਪ੍ਰਧਾਨ ਸੀ।
ਜੇ ਇੱਥੇ ਕਿਸਾਨ ਨਹੀਂ ਬਚਿਆ ਤਾਂ ਬਚੂ ਕੌਣ? ਤੇ ਮੋਦੀ ਜਿਹੜਾ ਅੱਜ ਲੱਖਾਂ ਕਰੋੜਾਂ ਅਰਬਾਂ ਖਰਬਾਂ ਦਾ ਕਾਰਪੋਰੇਟ ਘਰਾਣਿਆਂ ਦਾ ਤੁਸੀਂ ਕਰਜ਼ਾ ਮਾਫ ਕੀਤਾ, ਤੁਸੀਂ ਚਾਰ ਘਰਾਣਿਆਂ ਦਾ ਜਿਹੜਾ ਕਰਜ਼ਾ ਮਾਫ ਕੀਤਾ, ਉਹਦੇ ਨਾਲ ਤਾਂ ਸਾਰੇ ਦੇਸ਼ ਦਾ ਕਰਜ਼ਾ ਮਾਫ ਹੋ ਸਕਦਾ ਸੀ ਕਿਸਾਨਾਂ ਦਾ। ਸੋ ਇਸ ਤਰ੍ਹਾਂ ਦੀ ਨੀਤੀ ਨਹੀਂ ਚੱਲੇਗੀ ਇਸ ਦੇਸ਼ ਵਿੱਚ। ਇਹ ਜਿਹੜਾ ਸਾਮਰਾਜਵਾਦ ਫੈਲਾਉਣਾ ਚਾਹੁੰਦੇ ਨੇ, ਠੀਕ ਆ, ਅਸੀਂ ਆਜ਼ਾਦੀ ਦਵਾਈ ਇਸ ਦੇਸ਼ ਨੂੰ, ਅਸੀਂ ਆਪਣੇ ਹੱਕ ਵੀ ਮੰਗ ਰਹੇ ਹਾਂ ਇਸ ਦੇਸ਼ ਤੋਂ। ਸੋ ਇਹ ਹੱਕ ਮੰਗਾਂਗੇ ਤਾਂ ਇਹ ਬੰਬ ਗੋਲੀਆਂ ਦਾ ਜਿਹੜਾ ਰਾਜ ਹੈ, ਇਹ ਬਾਹਲਾ ਚਿਰ ਪੰਜਾਬੀ ਸਹਿਣ ਨਹੀਂ ਕਰਨਗੇ। ਸੋ ਹਮੇਸ਼ਾ ਚੁਰਾਸੀ ਚ ਸਾਡੇ ਨਾਲ ਵੱਡੇ ਧੱਕੇ ਹੋਏ, ਠੀਕ ਆ, ਉਸ ਤੋਂ ਪਹਿਲਾਂ ਹੁੰਦੇ ਆ ਰਹੇ। ਸਾਡਾ ਤਾਂ ਗੁਰੂ ਸਾਹਿਬ ਨੇ ਸਾਨੂੰ ਐਸਾ ਇੱਕ ਜਾਮ ਪਿਲਾਇਆ, ਇਸ ਤਰ੍ਹਾਂ ਸਿਰ ਤੇ ਹੱਥ ਰੱਖਿਆ ਖਾਲਸੇ ਦੇ, ਤੇ ਅਸੀਂ ਤਾਂ ਸ਼ਹੀਦੀਆਂ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਹਾਂ। ਅਸੀਂ ਤਾਂ ਹੁਣ ਉਸ ਦੇ ਫਾਲੋਅਰ ਆ। ਤੇ ਸਾਡੇ ਇਹ ਜਿਹੜੇ ਆ ਪੜਾਕੇ ਪੜੂਕੇ ਚਲਾ ਰਹੇ ਹੋ, ਇਹਨਾਂ ਨਾਲ ਕੁਝ ਨਹੀਂ ਹੋਣ ਵਾਲਾ। ਕਿਸਾਨ ਜਥੇਬੰਦੀਆਂ ਨੂੰ ਬੇਨਤੀ ਹੈ ਵੀ ਕੋਈ ਸਖਤ ਐਕਸ਼ਨ ਪਲਾਨ ਲੈ ਕੇ ਆਉਣ। ਇਸ ਤਰ੍ਹਾਂ ਅਸੀਂ ਬਾਰ-ਬਾਰ ਇੱਥੇ ਖੱਜਲ ਖਵਾਰ ਨਹੀਂ ਹੋ ਸਕਦੇ। ਅਸੀਂ ਅੱਗੇ ਵਧਣਾ ਚਾਹੁੰਦੇ ਹਾਂ। ਲਾਲ ਕਿਲਾ ਸਾਡਾ ਗਾ, ਲਾਲ ਕਿਲੇ ਤੇ ਸਿੱਖਾਂ ਨੇ ਜਿੱਤ ਪ੍ਰਾਪਤ ਕੀਤੀ ਹੈ। ਉਸ ਹਿੰਦ ਦੀ ਜਿਹੜਾ ਉੱਥੇ ਤਿਰੰਗਾ ਝੂਲਦਾ, ਉਸ ਵਾਸਤੇ ਲੱਖਾਂ ਸ਼ਹੀਦੀਆਂ ਦਿੱਤੀਆਂ, ਸਾਡਾ ਖੂਨ ਡੁੱਲਿਆ, ਤੇ ਉੱਥੇ ਜਾਣਾ ਸਾਡਾ ਅਧਿਕਾਰ ਹੈ। ਤੇ ਜੇ ਇਸ ਦੇਸ਼ 'ਚ ਨਹੀਂ ਜਾ ਸਕਦੇ ਤਾਂ ਫਿਰ ਕਿੱਥੇ ਜਾਵਾਂਗੇ?
ਹੂੰ ਤੁਸੀਂ ਆਪਣੇ ਇਲਾਕੇ ਦੇ ਵਿੱਚ ਆਪਣੇ ਪਿੰਡ ਲਈ ਇੱਕ ਸ਼ਾਨ ਮੰਨੇ ਜਾਂਦੇ ਹੋ, ਵਧੀਆ ਕੰਮ ਕੀਤਾ, ਤੇ ਤੁਸੀਂ ਹੁਣ ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ?
ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਵੀ ਘਰੇ ਨਾ ਬੈਠੋ। ਇਸ ਵਾਸਤੇ ਸਾਡੀ ਕੌਮ ਨੂੰ, ਪੰਜਾਬੀਆਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ ਆਪਣੀ ਲੋੜ ਹੈ। ਘਰੋਂ ਤੋਂ ਬਾਹਰ ਨਿਕਲੋ, ਠੀਕ ਆ। ਜੇ ਤਾਂ ਤੁਹਾਨੂੰ ਡਰ ਹੈ ਵੀ ਮੈਂ ਆਈਲੈਟਸ ਕਰਕੇ ਬਾਹਰ ਜਾਣਾ, ਮੇਰੇ ਤੇ ਪਰਚਾ ਨਾ ਦਰਜ ਹੋ ਜਾਏ, ਫੇਰ ਤਾਂ ਤੁਸੀਂ ਆਪਦਾ ਕੈਨੇਡਾ ਵਾਲਾ ਜਿਹੜਾ ਸਿਸਟਮ ਆ ਉਹ ਰੱਖੋ ਆਪਦੇ ਕੋਲ। ਜੇ ਕੁਛ ਇਸ ਦੇਸ਼ ਵਾਸਤੇ, ਸੋਹਣੇ ਦੇਸ਼ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ ਹੋ ਤਾਂ ਨਿਕਲੋ, ਆਵਾਜ਼ ਬਣੋ ਆਪਣੀਆਂ ਜਥੇਬੰਦੀਆਂ ਦੀਆਂ। ਜਿਹੜਾ ਵੀ ਆਗੂ ਤੁਹਾਡੇ ਵਾਸਤੇ ਹੱਕਾਂ ਦੀ ਗੱਲ ਕਰਦਾ, ਉਸ ਦਾ ਸਾਥ ਦਿਓ। ਨੌਜਵਾਨਾਂ ਨੂੰ ਤਾਂ ਇਹੀ ਮੈਂ ਕਹਿਣਾ ਚਾਹੁੰਦਾ, ਹਮੇਸ਼ਾ ਕਿਹਾ।
ਇਹ ਸਾਡੇ ਮਤਲਬ ਪੰਜਾਬ ਦੀ ਜਵਾਨੀ ਹੈ, ਯੂਥ ਹੈ, ਤੇ ਇਹ ਹੁਣ ਅੱਗੇ ਜਾਣਾ ਚਾਹੁੰਦਾ ਹੈ, ਲਾਲ ਕਿਲੇ ਤੇ ਚੜ੍ਹਾਈ ਕਰਨੀ ਚਾਹੁੰਦਾ ਹੈ ਤੇ ਆਪਣੇ ਹੱਕ ਲੈ ਕੇ ਆਉਣਾ ਚਾਹੁੰਦਾ ਹੈ। ਤੁਹਾਨੂੰ ਹੋਰ ਵੀ Video ਲੈ ਕੇ ਆਵਾਂਗੇ ਤਾਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਧੰਨਵਾਦ।
ਬੋਲੇ ਸੋ ਨਿਹਾਲ।